ਕਿਸੇ ਯੂਨੀਅਨ, ਕਿਸੇ ਕਲੱਬ, ਕਿਸੇ ਕਾਲਜ, ਕਿਸੇ ਸਕੂਲ, ਕਿਸੇ ਯੂਨੀਵਰਸਿਟੀ ਜਾ ਕੇ ਲੋਕਾਂ ਨੂੰ ਜਾਗਰਤ ਕਰ ਰਹੇ ਹੈ ਕਿ ਪਲੀਜ਼ ਰੋਡ ਐਕਸੀਡੈਂਟਾਂ ਤੋਂ ਬਚੋ। ਇਹ ਸੋਚ ਲਓ ਕਿ ਦੂਜਿਆਂ ਨੇ ਤੁਹਾਡੇ 'ਚ ਵੱਜਣਾ, ਤੁਸੀਂ ਬਚਣਾ ਹੈ। ਸਪੀਡ ਨੂੰ ਆਪਣੀ ਲਿਮਟ ਦੇ ਵਿੱਚ ਕਰੋ। ਅਗਰ ਜੇ 10,000 ਰੋਡ ਐਕਸੀਡੈਂਟ ਹੋਇਆ ਤੇ ਉਹਦੇ ਵਿੱਚੋਂ 9999 ਐਕਸੀਡੈਂਟ ਸਾਡੀਆਂ ਗਲਤੀਆਂ ਨਾਲ ਹੋਏ ਹੈ। ਓਵਰ ਸਪੀਡ ਨਾ ਕਰੋ, ਮੋਬਾਈਲ ਫੋਨ ਦੀ ਵਰਤੋਂ ਨਾ ਕਰੋ ਵਹੀਕਲ ਚਲਾਉਣ ਦੇ ਸਮੇਂ, ਨੀਂਦਰ 'ਚ ਵਹੀਕਲ ਨਾ ਚਲਾਓ, ਵੱਡੇ ਵੱਡੇ ਮਿਊਜ਼ਿਕ ਗੱਡੀ 'ਚ ਨਾ ਲਾਓ। ਜਿਹਦਾ ਐਕਸੀਡੈਂਟ ਹੋਇਆ ਉਹਨੂੰ ਚੱਕੋ, ਉਹਨੂੰ ਹਸਪੀਟਲ ਪਹੁੰਚਾਓ, ਆਪਣੀ ਗੱਡੀ 'ਚ ਲੈ ਜਾਓ ਜਾਂ ਐਂਬੂਲੈਂਸ 'ਚ ਲੈ ਜਾਓ। ਤੁਹਾਨੂੰ ਕੋਈ ਪੁਲਿਸ ਜਾਂ ਕੋਈ ਵੀ ਡਾਕਟਰ ਸਾਹਿਬ ਇਹ ਨਹੀਂ ਕਹੂਗਾ ਕਿ ਤੁਸੀਂ ਇਹਨੂੰ ਕਿੱਥੋਂ ਲੈ ਕੇ ਆਏ, ਕੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਪੁਲਿਸ ਵੱਲੋਂ ਸੜਕੀ ਹਾਦਸਿਆਂ ਨੂੰ ਰੋਕਣ ਲਈ ਜਿੱਥੇ ਪੰਜਾਬ ਵਿੱਚ ਸੜਕਾਂ ਦੇ ਉੱਪਰ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ, ਉੱਥੇ ਜਿਹੜੇ ਮੁਲਾਜ਼ਮਾਂ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਰੋਡ ਐਕਸੀਡੈਂਟ ਘਟਾਏ ਜਾਣ, ਜਿਹੜੇ ਓਵਰ ਸਪੀਡ ਗੱਡੀਆਂ ਚਲਾਉਂਦੇ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ। ਆਹ ਦੇਖ ਸਕਦੇ ਹੋ ਕਿ ਇੱਕ ਲੁਧਿਆਣੇ ਤੋਂ ਬਾਅਦ ਚ ਕਿਹਾ ਜਾ ਸਕਦਾ ਕਿ ਮੋਗਾ ਦੇ ਵਿੱਚ ਵੀ ਜਿਹੜਾ ਯੰਤਰ ਆ ਲਗਾਇਆ ਗਿਆ ਟ੍ਰੈਫਿਕ ਪੁਲਿਸ ਵੱਲੋਂ, ਇਹ ਕੀ ਕੰਮ ਕਰਦਾ, ਕਿਸ ਤਰ੍ਹਾਂ ਜਿਹੜੀ ਗੱਡੀ ਦੀ ਸਪੀਡ ਚੈੱਕ ਹੁੰਦੀ ਆ, ਗੱਲਬਾਤ ਕਰਾਂਗੇ। ਸਰ, ਗੱਡੀਆਂ ਦੀ ਸਪੀਡ ਚੈੱਕ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਜਿਹੜੀ ਗੱਡੀ ਆ ਪਤਾ ਲੱਗਦਾ ਵੀ ਸਪੀਡ ਜ਼ਿਆਦਾ ਸਪੀਡ ਤੇ ਆ ਰਹੀ?
ਸਤਿ ਸ਼੍ਰੀ ਅਕਾਲ ਸਰ ਸਾਰਿਆਂ ਨੂੰ ਜੀ। ਸਾਡੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ, ਮਾਣਯੋਗ ਐਸਐਸਪੀ ਮੋਗਾ ਅਤੇ ਮਾਣਯੋਗ ਡੀਐਸਪੀ ਹੈੱਡਕੁਆਟਰ ਸਰਦਾਰ ਜੋਰਾ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜੋ ਇਹ ਸੜਕ ਸੁਰੱਖਿਆ ਫੋਰਸ ਦੀ ਮੁਹਿੰਮ ਚਲਾਈ ਗਈ ਆ ਤੇ ਜੋ ਹੁਣ ਪਿਛਲੇ ਹੁਣ ਦੇ ਸਾਲ ਦੇ ਵਿੱਚ ਜਿਹੜੇ ਸੜਕ ਹਾਦਸੇ ਹੋਏ ਆ, ਸਭ ਤੋਂ ਵੱਧ ਉਹਨਾਂ ਦੇ ਵਿੱਚ 17 ਤੋਂ ਲੈ ਕੇ 20 ਸਾਲ ਦੀ ਏਜ ਦੇ ਬੱਚੇ ਆ ਰਹੇ ਆ ਜੀ। ਇਸ ਕਰਕੇ ਅਸੀਂ ਉਹ ਜਦੋਂ ਸ਼ਹਿਰ ਦੇ ਵਿੱਚ ਜਾਂ ਕਿਤੇ ਐਂਟਰੀ ਕਰਦੇ ਆ, ਉਹ ਬਹੁਤ ਜ਼ਿਆਦਾ ਹਾਈ ਸਪੀਡ ਨਾਲ ਗੱਡੀ ਚਲਾਉਂਦੇ ਆ ਜੀ। ਤੇ ਅੱਗੇ ਉਹ ਦੇਖ ਸਕਦੇ ਤੁਸੀਂ ਜੀ, ਉਹ 40 ਦਾ ਬੋਰਡ ਲੱਗਾ ਹੋਇਆ, 40 ਦੀ ਸਪੀਡ ਦਾ ਜੀ। ਇਸ ਕਰਕੇ ਇਹ ਜੋ ਹੈ ਸਾਡਾ ਸਪੀਡ ਰਡਾਰ ਆ ਜੀ, ਇਹ ਉਸ ਦੀ ਜਿਹੜੀ ਅੱਗੋਂ ਗੱਡੀ ਵਹੀਕਲ ਵਾਹਨ ਤੇਜ਼ ਆ ਰਿਹਾ ਜੀ, ਉਸ ਦੀ ਸਪੀਡ ਨੂੰ ਕੈਪਚਰ ਕਰ ਲੈਂਦਾ ਜੀ। ਜਦੋਂ ਇਹ ਕੈਪਚਰ ਕਰਦਾ ਜੀ, ਉਸ ਤੋਂ ਬਾਅਦ ਜਿਹੜੇ ਸਾਡੇ ਅੱਗੇ ਟ੍ਰੈਫਿਕ ਇੰਚਾਰਜ ਨੇ ਸਰਦਾਰ ਗੁਰਭੇਜ ਸਿੰਘ ਜੀ, ਅਸੀਂ ਉਹਨਾਂ ਨੂੰ ਵਾਇਰਲੈਸ ਸੈੱਟ ਰਾਹੀਂ ਜਾਣੂ ਕਰਵਾ ਦਿੰਦੇ ਆ ਜੀ ਤੇ ਉਹ ਫਿਰ ਜਾ ਕੇ ਉੱਥੇ ਅਗਲੀ ਕਾਰਵਾਈ ਸ਼ੁਰੂ ਕਰਦੇ ਆ।
ਕਿੰਨੀ ਦੂਰੀ ਤੋਂ ਚੈੱਕ ਕਰਦਾ ਹੈ ਜਿਹੜੀ?
ਇਹ ਸਰ ਕਿਲੋਮੀਟਰ 1.5 ਕਿਲੋਮੀਟਰ ਦੀ ਮਾਰ ਦੇ ਵਿੱਚ ਹੈਗਾ ਜੀ।
ਬਾਹਰ ਕਾਫੀ ਆ, ਗਾਂਹ ਗੱਡੀਆਂ ਕਿਵੇਂ ਰੋਕੀ ਜਾਂਦੀਆਂ, ਕਿਸ ਤਰ੍ਹਾਂ?
ਅੱਗੋਂ ਸਰ ਫਿਰ ਇੱਥੋਂ ਆਪਾਂ ਫੋਨ ਰਾਹੀਂ ਜਾਂ ਕਾਲ ਕਰਕੇ ਆਪਣੇ ਇੰਸਪੈਕਟਰ ਸਾਹਿਬ ਨੂੰ ਦੱਸ ਦਈਦਾ ਜੀ, ਜਿਹੜੇ ਸਾਡੇ ਨਾਲ ਦੇ ਮੁਲਾਜ਼ਮ ਆ ਜੀ, ਫਿਰ ਉਹ ਉੱਥੇ ਰੋਕ ਕੇ ਤੇ ਜਿਹੜੀ ਓਵਰ ਸਪੀਡ ਦੀ ਜਿਹੜੀ ਲਿਮਟ ਆ ਜੀ, ਅਸੀਂ ਉਹਨਾਂ ਨੂੰ ਦੱਸ ਦਿੰਦੇ ਆ ਜੀ ਇਹਦੀ 60 ਦੀ ਆ ਜਾਂ 80 ਦੀ ਆ, ਜੋ ਵੀ ਹੈ, ਤੇ ਉਹ ਫਿਰ ਸਰ ਅੱਗੇ ਜਾ ਕੇ ਉਹਨਾਂ ਨੂੰ ਰੋਕ ਕੇ ਤੇ ਫਿਰ ਜੋ ਬਣਦੀ ਕਾਰਵਾਈ ਉਹ ਕਰ ਦਿੰਦੇ ਆ ਜੀ।
ਲੱਗਦਾ ਕਿ ਜਿਹੜੀ ਸਪੀਡ ਲਿਮਟ ਹੋਣ ਨਾਲ ਐਕਸੀਡੈਂਟ ਵੀ ਘਟਣਗੇ?
ਜੀ ਸਰ, ਬਿਲਕੁਲ ਜੀ ਬਿਲਕੁਲ। ਜਿਹੜੇ ਹੋਣ ਵਾਲੇ ਜੋ ਬੱਚੇ ਬਾਹਰ ਨਿਕਲਦੇ 17 ਤੋਂ 20 ਸਾਲ ਦੇ ਵਿੱਚ, ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਜੀ। ਇਸ ਕਰਕੇ ਫਿਰ ਜਦੋਂ ਹੁਣ ਉਹਨਾਂ ਦੇ ਨਾਲ ਇਹ ਉਹਨਾਂ ਨੂੰ ਦੱਸਿਆ ਜਾਊਗਾ ਜਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਵਾਇਆ ਜਾਊਗਾ ਜੀ, ਤੇ ਉਹ ਆਟੋਮੈਟਿਕ ਇਹ ਚੀਜ਼ ਦਾ ਲੋਕਾਂ ਤੇ ਪ੍ਰਭਾਵ ਪਊਗਾ ਜੀ, ਉਹ ਸਪੀਡ ਨੂੰ ਲਿਮਟ ਦੇ ਵਿੱਚ ਰਹਿ ਕੇ ਚਲਾਉਣਗੇ ਜੀ।
ਗੁਰਪ੍ਰੀਤ ਸਿੰਘ, ਇੱਕ ਗੀਤ ਵੀ ਗਾਇਆ ਤੁਸੀਂ ਜਿਹੜਾ ਟ੍ਰੈਫਿਕ ਨਿਯਮਾਂ ਤੇ, ਉਹ ਕਿਹੜਾ ਗੀਤ ਸੀਗਾ, ਉਹ ਵੀ ਸਾਂਝਾ?
ਹਾਂਜੀ ਹਾਂਜੀ ਸਰ, ਉਹ ਗੀਤ ਪਿਛਲੇ ਸਾਲ 295 ਦੀ ਤਰਜ਼ ਤੇ ਜਿਹੜਾ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ Song ਕੀਤਾ ਗਿਆ ਸੀ, ਉਸ ਗੀਤ ਦੇ ਬੋਲ ਕੁਛ ਇਸ ਤਰ੍ਹਾਂ ਦੇ ਜੀ। ਗੱਡੀ ਰੋਂਗ ਖੜੀ ਕਰੇਗਾ ਚਲਾਨ ਹੋਊਗਾ, ਪੈਸਿਆਂ ਦਾ ਯਾਰਾਂ ਨੁਕਸਾਨ ਹੋਊਗਾ, ਐਂਬੂਲੈਂਸ ਨੂੰ ਵੀ ਯਾਰੋ ਰਸਤਾ ਦਿਓ, ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ, ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ, ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ, ਆਰਸੀ ਲਾਇਸੈਂਸ ਯਾਰੋ ਕੋਲ ਰੱਖਿਓ, ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ, ਬੀਮਾ ਪ੍ਰਦੂਸ਼ਣ ਨਾ ਲੰਘਣ ਦਿਓ, ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ, ਗੱਡੀ 40 ਦੀ ਸਪੀਡ ਤੇ ਚਲਾਓ ਜੀ, ਤੇਜ਼ੀ ਵਿੱਚ ਗੱਡੀ ਕਦੇ ਨਾ ਭਜਾਓ ਜੀ, ਘਰ ਵਿੱਚ ਤੋਂ ਬੱਚੇ ਤੁਹਾਡੀ ਵੇਟ ਕਰਦੇ, ਤੁਸੀਂ ਫੇਰ ਦੱਸੋ ਤੇਜ਼ੀ ਕਾਹਦੀ ਕਰਦੇ। ਮੁੱਕਦੀ ਹੈ ਗੱਲ ਯਾਰੋ ਇਹ ਮੁਕਾਉਣੀ ਆ, ਹਾਈਵੇ ਤੇ ਗੱਡੀ 60 ਤੇ ਚਲਾਉਣੀ ਆ, ਬੱਸਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਪਬਲਿਕ ਲੰਘਣ ਲਈ ਰਸਤਾ ਦਿਓ, ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ, ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ।
ਬਿਲਕੁਲ, ਜਿੱਥੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਜਿਹੜਾ ਇਹ ਸਪੀਡੋ ਮੀਟਰ ਜਿਹੜਾ ਸਪੀਡ ਚੈੱਕ ਕਰਦਾ ਹੈ, ਜਿਹਦੇ ਨਾਲ ਇਹ ਗਾਂਹ ਵਾਇਰਲੈਸ ਕੀਤੀ ਜਾਂਦੀ ਹੈ, ਜਿੱਥੇ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ ਨੇ, ਗੱਡੀਆਂ ਨੂੰ ਰੋਕ ਕੇ ਜਿਹੜੀ ਕਾਰਵਾਈ ਆ ਅੱਗੇ ਦੀ ਜਿਹੜੀ ਅਮਲ 'ਚ ਜਿਹੜਾ ਟ੍ਰੈਫਿਕ ਇੰਚਾਰਜ ਵੱਲੋਂ ਲਿਆਂਦੀ ਗਈ। ਉੱਥੇ ਨਾਲ ਦੀ ਨਾਲ ਇੱਕ ਗੀਤ ਰਾਹੀਂ ਵੀ ਜਿਹੜੇ ਸਾਡੇ ਲੋਕਾਂ ਨੂੰ ਇਹਨਾਂ ਨੇ ਸੁਚੇਤ ਕੀਤਾ ਕਿ ਘੱਟ ਸਪੀਡ ਤੇ ਗੱਡੀਆਂ ਚਲਾਓ, ਆਪਦੇ ਕਾਗਜ਼ਾਤ ਪੂਰੇ ਕਰਕੇ ਰੱਖੋ, ਤਾਂ ਜੋ ਤੁਹਾਨੂੰ ਕੋਈ ਵੀ ਗੱਡੀ ਚਲਾਉਣ 'ਚ ਦਿੱਕਤ ਨਾ ਆਵੇ, ਤਾਂ ਜੋ ਵੱਡੇ ਹਾਦਸਿਆਂ ਤੋਂ ਬਚਿਆ ਜਾ ਸਕੇ। ਔਰ ਇਸ ਤੋਂ ਬਾਅਦ ਅਸੀਂ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਜਿਹੜੇ ਗੱਡੀਆਂ ਰੋਕ ਰਹੇ ਨੇ, ਅੱਗੇ ਗੱਡੀਆਂ ਚੈੱਕ ਕਰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਟੀਮਾਂ ਵੀ ਤਿਆਰ ਕੀਤੀਆਂ ਗਈਆਂ ਨੇ ਕਿ ਜਿਹੜੇ ਸੜਕੀ ਹਾਦਸੇ ਆ ਉਹਨਾਂ ਨੂੰ ਰੋਕਣ ਲਈ ਜਿਹੜੀ ਸਪੀਡ ਆ ਜਿਹੜੀ ਵਹੀਕਲਾਂ ਦੀ ਉਹ ਲਿਮਟ 'ਚ ਰੱਖੀ ਜਾਵੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਟ੍ਰੈਫਿਕ ਇੰਚਾਰਜ ਨੇ। ਸਰ, ਜਿਹੜੇ ਹਾਦਸੇ ਵਾਪਰ ਰਹੇ ਆ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਅੱਜ ਜਿਹੜਾ ਸਪੀਡ ਵੀ ਚੈੱਕ ਕੀਤੀ ਜਾ ਰਹੀ, ਕਿਸ ਤਰ੍ਹਾਂ?
ਆਪਣੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਵੀ ਆਪਣੇ ਸੜਕ ਸੁਰੱਖਿਆ ਤੇ ਜੋ ਵੀ ਹਾਦਸੇ ਵਾਪਰਦੇ, ਉਹਨਾਂ ਦੇ ਰਿਲੇਟਡ ਅੱਜ ਅਸੀਂ ਇੱਥੇ ਓਵਰ ਸਪੀਡ ਦਾ ਲਾਇਆ, ਕਿਉਂਕਿ ਜੋ ਵੀ ਇਹ ਦੁਰਘਟਨਾ ਵਾਪਰਦੀਆਂ ਰੋਡ 'ਤੇ, ਉਹ ਜਾਂ ਓਵਰ ਸਪੀਡ ਕਰਕੇ ਹੁੰਦੇ ਜਾਂ ਕੋਈ ਅਣਗਹਿਲੀ ਕਰਕੇ, ਹਾਂ ਵੀ ਕੋਈ ਮੋਬਾਇਲ ਫੋਨ 'ਤੇ ਜਾਂ ਕੁਛ ਵੀ ਉਹਦੇ ਕਰਕੇ ਵਾਪਰਦੀਆਂ। ਇੱਕ ਜਗ੍ਹਾ ਜਗ੍ਹਾ 'ਤੇ ਜਿਵੇਂ ਸਾਈਨ ਬੋਰਡ ਵਗੈਰਾ ਲੱਗੇ ਆ, ਉਹ ਜਦੋਂ ਲੋਕ ਆ ਰਹੇ ਆ, ਕਿਉਂਕਿ ਇੱਥੇ ਸਪੀਡ ਲਿਮਟ ਜਿਵੇਂ ਪੁਲ ਤੋਂ ਉਤਰਦੇ ਆ 40 ਦੀ ਸਪੀਡ ਆ, ਲੋਕ ਉਹ ਸਾਈਨ ਬੋਰਡ ਵਗੈਰਾ ਵਗੈਰਾ ਵੇਖਦੇ ਨਹੀਂ ਨਾ, ਸਪੀਡ ਓਵਰ ਸਪੀਡ ਹੁੰਦੀ ਆ, ਜਿਹਦੇ ਕਰਕੇ ਮਗਰੋਂ ਜੇ ਕੱਲ੍ਹ ਨੂੰ ਕੋਈ ਇੱਥੇ ਰਿਹਾਇਸ਼ੀ ਏਰੀਆ ਆ ਜਾਂਦਾ, ਕੋਈ ਮਾੜਾ ਮਾੜਾ ਕੋਈ ਅੱਗੇ ਵਹੀਕਲ ਆਉਂਦਾ, ਮਗਰੋਂ ਕੰਟਰੋਲ ਨਹੀਂ ਹੁੰਦੀ ਗੱਡੀ। ਉਹਨਾਂ ਨੂੰ ਲੈ ਕੇ ਅੱਜ ਅਸੀਂ ਓਵਰ ਸਪੀਡ ਦਾ ਨਾਕਾ ਲਾਇਆ।
Incharge traffic education cell district Moga.
ਸਾਡਾ ਜੀ ਰੋਡ ਸੇਫਟੀ, ਰਾਸ਼ਟਰੀ ਰੋਡ ਸੇਫਟੀ ਮੰਥ ਚੱਲ ਰਿਹਾ ਹੈ। 14 ਤਰੀਕ ਤੋਂ ਲੈ ਕੇ 15 ਫਰਵਰੀ ਤੱਕ ਲਗਾਤਾਰ ਮਹੀਨਾ ਚੱਲਣਾ ਹੈ। ਹੁਣ ਵੀ ਅਸੀਂ ਹੁਣੇ ਰੋਡੇ ਕਾਲਜ ਤੋਂ ਆਏ ਹਾਂ ਜੀ। ਉੱਥੇ ਸਾਡੇ ਨਾਲ ਐਸਡੀਐਮ ਸਾਹਿਬ ਬਾਘਾ ਪੁਰਾਣਾ ਸੀ, ਟ੍ਰੈਫਿਕ ਇੰਚਾਰਜ ਬਾਘਾ ਪੁਰਾਣਾ ਸੀ। ਕੱਲ ਅਸੀਂ ਡੀਐਮ ਕਾਲਜ ਮੋਗਾ ਸੀ, ਪਰਸੋਂ ਟਰੱਕ ਯੂਨੀਅਨ ਸੀ। ਅਸੀਂ ਹਰ ਰੋਜ਼ ਕਿਸੇ ਯੂਨੀਅਨ, ਕਿਸੇ ਕਲੱਬ, ਕਿਸੇ ਕਾਲਜ, ਕਿਸੇ ਸਕੂਲ, ਕਿਸੇ ਯੂਨੀਵਰਸਿਟੀ ਜਾ ਕੇ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਕਿ ਪਲੀਜ਼ ਰੋਡ ਐਕਸੀਡੈਂਟਾਂ ਤੋਂ ਬਚੋ, ਕਿਉਂਕਿ ਤੁਸੀਂ ਦੇਖਿਆ ਹੀ ਹੋਣਾ, ਕੁਝ ਦਿਨ ਪਹਿਲਾਂ ਇੱਕ ਰੋਡ ਐਕਸੀਡੈਂਟ ਹੋਇਆ, ਸਾਡੇ ਪੰਜ ਨੌਜਵਾਨਾਂ ਦੀ ਮੌਤ ਹੋਈ ਹੈ। ਉਹਦੇ 'ਚ ਵੀਡੀਓ ਸਾਹਮਣੇ ਕੀ ਆਈ ਹੈ ਕਿ ਉਹ ਨੌਜਵਾਨ 130 ਦੀ ਸਪੀਡ ਤੇ ਜਾ ਰਹੇ ਸੀ ਔਰ ਰੋਡ ਐਕਸੀਡੈਂਟ ਹੋਇਆ। ਨਾਲ ਲੱਗਵਾਂ ਹੀ ਐਕਸੀਡੈਂਟ ਹੁੰਦਿਆਂ ਗੱਡੀ ਦੇ ਵਿੱਚ ਗੈਸਕਟ ਫਿੱਟ ਸੀ, ਬਲਾਸਟ ਹੋ ਗਿਆ। ਉਹ ਨੌਜਵਾਨਾਂ ਨੂੰ ਗੱਡੀ ਚੋਂ ਨਿਕਲਣ ਦਾ ਮੌਕਾ ਵੀ ਨਹੀਂ ਮਿਲਿਆ। ਇਸ ਲਈ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਪਲੀਜ਼ ਰੋਡ ਤੇ ਚੱਲਣ ਲੱਗਿਆਂ ਤੁਸੀਂ ਕਿਸੇ ਵੀ ਵਹੀਕਲ ਦਾ ਜਦੋਂ ਸਟੀਅਰਿੰਗ ਫੜਦੇ ਆ, ਇਹ ਸੋਚ ਲਓ ਕਿ ਦੂਜਿਆਂ ਨੇ ਤੁਹਾਡੇ 'ਚ ਵੱਜਣਾ, ਤੁਸੀਂ ਬਚਣਾ। ਸਪੀਡ ਨੂੰ ਆਪਣੀ ਲਿਮਟ ਦੇ ਵਿੱਚ ਕਰੋ। ਅਸੀਂ ਕੀ ਕਰਦੇ ਆ ਜੀ? ਮੋਬਾਈਲ ਫੋਨ ਚੱਕਿਆ, ਮੈਪ ਲਾਇਆ, ਬਾਘੇ ਪੁਰਾਣੇ ਤੁਰਨਾ, ਮਿਸਾਲ ਦੇ ਤੌਰ ਤੇ ਰੋਡੇ ਕਾਲਜ ਸੀ ਅੱਜ, ਰੋਡੇ ਕਾਲਜ ਤੋਂ ਤੁਰਨਾ, ਲੁਧਿਆਣੇ ਜਾਣਾ, ਕਿੰਨਾ ਟਾਈਮ ਲੱਗਣਾ ਜੀ? 1 ਘੰਟਾ 30 ਮਿੰਟ। ਇਹ ਨਹੀਂ ਸੋਚਦੇ ਵੀ ਬਾਘਾ ਪੁਰਾਣਾ ਸ਼ਹਿਰ ਆਉਣਾ, ਉਹਦੇ 'ਚ ਜਾਮ ਵੀ ਲੱਗ ਸਕਦਾ ਹੈ, ਮੋਗਾ ਬਾਈਪਾਸ ਆ, ਉੱਥੇ ਵੀ ਜਾਮ ਲੱਗ ਸਕਦਾ ਹੈ। ਜੇ ਤੁਹਾਡਾ 2 ਘੰਟਿਆਂ ਦਾ ਸਫ਼ਰ ਹੈ ਤਾਂ ਪਲੀਜ਼ ਅੱਧਾ ਘੰਟਾ ਪਹਿਲਾਂ ਤੁਰੋ। ਜੇ 4 ਘੰਟਿਆਂ ਦਾ ਸਫ਼ਰ ਹੈ ਤੇ ਘੱਟੋ ਘੱਟ ਘੰਟਾ ਪਹਿਲਾਂ ਤੁਰੋ। 6 ਘੰਟਿਆਂ ਦਾ ਸਫ਼ਰ ਹੈ ਤਾਂ 1.5 ਘੰਟਾ ਪਹਿਲਾਂ ਤੁਰੋ, ਕਿਉਂਕਿ ਰਸਤੇ ਦੇ ਵਿੱਚ ਜਾਮ ਲੱਗ ਸਕਦਾ ਹੈ, ਕੋਈ ਹੋਰ ਪ੍ਰੋਬਲਮ ਆ ਸਕਦੀ ਹੈ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖੋ। ਇਹ ਨਹੀਂ ਕਿ ਟਾਈਮ ਲਿਮਟ ਕੀਤਾ, ਜੇ ਜਾਮ ਲੱਗ ਗਿਆ ਤੇ 100 ਤੋਂ 140 ਤੇ ਲੈ ਜਾਓ ਤੇ ਆਊਟ ਆਫ ਕੰਟਰੋਲ ਹੋ ਜਾਓ। ਕਿਉਂਕਿ ਪਿਛਲੇ ਸਾਲ ਸਰਵੇ ਹੋਇਆ ਜੀ, ਅਗਰ ਜੇ 10,000 ਰੋਡ ਐਕਸੀਡੈਂਟ ਹੋਇਆ ਤੇ ਉਹਦੇ ਵਿੱਚੋਂ 9,999 ਐਕਸੀਡੈਂਟ ਸਾਡੀਆਂ ਗਲਤੀਆਂ ਨਾਲ ਹੋਏ ਹੈ, ਸਾਡੀ ਵਜ੍ਹਾ ਨਾਲ ਹੋਇਆ। ਸਿਰਫ ਇੱਕ ਐਕਸੀਡੈਂਟ ਕੁਦਰਤੀ ਹੋਇਆ। ਵਜ੍ਹਾ ਕੀ ਹੈ ਜੀ? ਓਵਰ ਸਪੀਡ, ਮੋਬਾਈਲ ਫੋਨ ਦੀ ਵਰਤੋਂ, ਸ਼ਰਾਬ ਪੀਤੀ ਹੋਈ ਹੈ ਜੀ, ਰਾਤ ਦਾ ਨੀਂਦਰਾ, ਇਹ ਚੀਜ਼ਾਂ ਰੋਜ਼ ਅੱਗੇ ਰਿਜ਼ਲਟ ਆਉਂਦੇ ਆ ਜੀ। ਕਿਉਂਕਿ ਜੀ ਹਰੇਕ ਚੀਜ਼ ਤੇ ਸਰਵੇ ਕਰਦੇ ਆ, ਜਿਹੜੇ ਮੇਨ ਐਕਸੀਡੈਂਟ ਹੁੰਦੇ ਆ ਤੇ ਕਨਫਰਮ ਕਰਦੇ ਆ ਕੀ ਹੋਇਆ। ਫਿਰ ਅਸੀਂ ਆਪਣੇ ਆਪ ਨੂੰ ਨਹੀਂ, ਰੱਬ ਨੂੰ ਦੋਸ਼ ਦਿੰਦੇ ਆ, ਰੱਬ ਨੇ ਕਰਤਾ ਜੀ। ਰੱਬ ਨੇ ਕਿਉਂ ਕਰਤਾ? ਜੇ ਅਸੀਂ 100 ਵਾਲੀ ਜਿਹੜੀ ਗੱਡੀ 100 ਤੇ ਜਾ ਕੇ ਸਾਨੂੰ ਟਿਊਨ ਦਿੰਦੀ, ਬੀਪ ਦਿੰਦੀ ਹੈ ਕਿ ਰੁਕ ਜਾ, 140 ਤੇ ਜਾਵਾਂਗੇ ਤੇ ਮਰਾਂਗੇ ਹੀ। ਇਹ ਮੇਨ ਕਾਰਨ ਹੈ ਜੀ ਸਾਡੇ।
ਭੇਖਾ ਜੀ, ਇਹ ਵੀ ਦੇਖਣ ਵਿੱਚ ਆਇਆ ਕਿ ਜਿਹੜੇ ਛੋਟੀ ਉਮਰ ਦੇ ਨੌਜਵਾਨ ਆ, ਜ਼ਿਆਦਾਤਰ ਗੱਡੀਆਂ ਲੈ ਕੇ ਜਾਂਦੇ ਨੇ, ਓਵਰ ਸਪੀਡ ਜਾਂਦੇ ਨੇ। ਜ਼ਿਆਦਾਤਰ ਜਿਹੜੇ ਐਕਸੀਡੈਂਟ ਹੋਏ ਆ, ਜਿਹੜੇ ਨੌਜਵਾਨ ਹੀ ਸਾਹਮਣੇ ਆਏ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਨੌਜਵਾਨੀ ਦਾ ਘਾਣ ਹੋ ਰਿਹਾ ਹੈ। ਜਿੰਨੇ ਵੀ ਮਰਨ ਵਾਲੇ ਹੈ, ਉਹਨਾਂ ਦੀ ਉਮਰ 14 ਸਾਲ ਤੋਂ ਲੈ ਕੇ 30 ਸਾਲ ਹੈ। ਜਿੱਥੋਂ ਮਰਜ਼ੀ ਪੜ੍ਹ ਲਓ, ਜਿਹੜੇ ਉਹ ਮੁੰਡੇ ਮਰੇ ਉਹਨਾਂ ਦੀ ਉਮਰ ਤੁਹਾਨੂੰ ਪਤਾ ਹੀ ਕਿੰਨੀ ਹੈ ਜੀ? ਕਿਸੇ ਦੀ 22 ਸਾਲ, 25 ਸਾਲ, 28 ਸਾਲ। ਇਹ ਤੋਂ ਸਾਰੇ ਘੱਟ ਹੈ ਜੀ।
ਕਾਰਨ ਇਹੀ ਹੈ ਨਾ ਕਿ ਮੋਬਾਈਲ ਫੋਨ ਤੇ ਮੈਪ ਲਾਇਆ, 2 ਘੰਟਿਆਂ ਵਾਲਾ ਸਫ਼ਰ ਆ, ਕੋਈ ਨਹੀਂ 2 ਘੰਟੇ ਪਹਿਲਾਂ ਹੀ ਤੁਰਾਂਗੇ, ਘੰਟਾ ਪਹਿਲਾਂ ਤੁਰ ਪਓ, ਕੀ ਕਰਨਾ ਅਸੀਂ ਘਰੇ ਵੀ ਕੀ ਕਰਨਾ, ਪਹਿਲਾਂ ਤੁਰੋ, ਆਰਾਮ ਨਾਲ ਜਾਓ। ਇਹੀ ਤਾਂ ਵਜ੍ਹਾ ਬਣਦੀ ਐਕਸੀਡੈਂਟ ਦਾ ਕਾਰਨ, ਮੋਬਾਈਲ ਫੋਨ ਦੀ ਵਰਤੋਂ, ਵੱਡੇ ਵੱਡੇ ਮਿਊਜ਼ਿਕ ਲਾ ਲਏ ਗੱਡੀਆਂ 'ਚ। ਇਹ ਸਾਡੇ ਵਾਸਤੇ ਮਾੜੀਆਂ ਗੱਲਾਂ, ਚੰਗੀਆਂ ਨਹੀਂ, ਕਿਉਂਕਿ ਸਾਡੀ ਪੰਜਾਬ ਨੌਜਵਾਨੀ ਦਾ ਘਾਣ ਹੁੰਦਾ। ਅਸੀਂ ਗਰਾਊਂਡ ਲੈਵਲ ਤੇ ਰਹਿੰਦੇ ਹਾਂ। ਜਦੋਂ ਕਿਤੇ ਕਿਸੇ ਪਰਿਵਾਰ ਦਾ ਇਕਲੌਤੇ ਬੱਚੇ ਦੀ ਮੌਤ ਹੁੰਦੀ ਹੈ, ਸਾਨੂੰ ਪਤਾ ਹੁੰਦਾ ਜੀ ਉਹ ਪਰਿਵਾਰ ਕਿਵੇਂ, ਉਹਦਾ ਹਾਲ ਕੀ ਹੁੰਦਾ, ਕਿਵੇਂ ਉਹ ਰੋ ਰਿਹਾ ਹੁੰਦਾ ਹਸਪੀਟਲ 'ਚ। ਹੱਥ ਬੰਨ੍ਹ ਕੇ ਬੇਨਤੀ ਹੈ ਪੰਜਾਬੀਆਂ ਨੂੰ ਕਿ ਪਲੀਜ਼ ਓਵਰ ਸਪੀਡ ਨਾ ਕਰੋ, ਮੋਬਾਈਲ ਫੋਨ ਦੀ ਵਰਤੋਂ ਨਾ ਕਰੋ ਵਹੀਕਲ ਚਲਾਉਣ ਦੇ ਸਮੇਂ, ਨੀਂਦਰ 'ਚ ਵਹੀਕਲ ਨਾ ਚਲਾਓ, ਵੱਡੇ ਵੱਡੇ ਮਿਊਜ਼ਿਕ ਗੱਡੀ 'ਚ ਨਾ ਲਾਓ। ਇਹ ਮੇਨ ਕਾਰਨ ਹੋ ਰਿਹਾ ਐਕਸੀਡੈਂਟਾਂ ਦੇ।
ਕੇਵਲ ਜੀ, ਦੇਖਣ ਵਿੱਚ ਆਇਆ ਜਦੋਂ ਰੋਡ ਐਕਸੀਡੈਂਟ ਹੋ ਜਾਂਦਾ, ਲੋਕ ਆ ਕੇ ਵੀਡੀਓ ਜ਼ਰੂਰ ਬਣਾਉਣ ਲੱਗ ਜਾਂਦੇ, ਚੱਕਣ ਦੀ ਬਜਾਏ ਡਰਦੇ ਰਹਿੰਦੇ ਜੇ ਚੱਕ ਕੇ ਲੈ ਕੇ ਜਾਵਾਂਗੇ ਤਾਂ ਕਾਰਵਾਈ ਹੋਊਗੀ ਸਾਡੇ ਤੇ ਕਾਰਵਾਈ।
ਬਿਲਕੁਲ ਨਹੀਂ ਜੀ, ਕਿਸੇ ਤੇ ਕੋਈ ਕਾਰਵਾਈ ਨਹੀਂ ਹੋਊ ਕਿਸੇ ਕਿਸਮ ਦੀ ਵੀ। ਸਭ ਤੋਂ ਪਹਿਲਾਂ ਸਾਡਾ ਇਨਸਾਨੀਅਤ ਫਰਜ਼ ਹੈ, ਇਨਸਾਨੀਅਤ ਨਾਤੇ ਕਿ ਜਿਹਦਾ ਐਕਸੀਡੈਂਟ ਹੋਇਆ ਉਹਨੂੰ ਚੱਕੋ, ਉਹਨੂੰ ਹਸਪੀਟਲ ਪਹੁੰਚਾਓ, ਆਪਣੀ ਗੱਡੀ 'ਚ ਲੈ ਜਾਓ ਜਾਂ ਐਂਬੂਲੈਂਸ 'ਚ ਲੈ ਜਾਓ। ਤੁਹਾਨੂੰ ਕੋਈ ਪੁਲਿਸ ਜਾਂ ਕੋਈ ਵੀ ਡਾਕਟਰ ਸਾਹਿਬ ਇਹ ਨਹੀਂ ਕਹੂਗਾ ਕਿ ਤੁਸੀਂ ਇਹਨੂੰ ਕਿੱਥੋਂ ਲੈ ਕੇ ਆਏ, ਕੀ ਹੈ, ਕਿਉਂਕਿ ਥਾਂ ਥਾਂ ਤੇ ਕੈਮਰੇ ਲੱਗੇ ਆ, ਪਤਾ ਲੱਗ ਜਾਣਾ ਜੀ ਵੀ ਰੋਡ ਐਕਸੀਡੈਂਟ ਹੋਇਆ। ਤੁਹਾਨੂੰ ਕਦੇ ਵੀ ਪੁਲਿਸ ਪਰੇਸ਼ਾਨ ਨਹੀਂ ਕਰੂਗੀ, ਕੋਈ ਵੀ ਡਾਕਟਰ ਸਾਹਿਬ ਪਰੇਸ਼ਾਨ ਨਹੀਂ ਕਰਨਗੇ। ਰੋਡ ਐਕਸੀਡੈਂਟ ਹੁੰਦਾ ਤੇ ਇਨਸਾਨੀਅਤ ਨਾਤੇ ਪਹਿਲਾਂ ਪੇਸ਼ੈਂਟ ਨੂੰ ਚੱਕੋ, ਉਹਦੀ ਜਾਨ ਬਚਾਓ ਜੀ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਇਹ ਹੈ ਕਿ ਆਪਣੇ ਛੋਟੇ ਬੱਚਿਆਂ ਨੂੰ ਕਦੇ ਵੀ ਟੂ ਵੀਲਰ ਜਾਂ ਕਾਰ ਵਗੈਰਾ ਨਾ ਦਿਓ।
ਸਰ, ਹਾਈਵੇ ਤੇ ਕਿੰਨੀ ਸਪੀਡ ਹੋਣੀ ਚਾਹੀਦੀ, ਕਿਹੜੀਆਂ ਕਿਹੜੀਆਂ ਗੱਡੀਆਂ ਦੀ ਕਿੰਨੀ ਲਿਮਟ?
ਦੇਖੋ ਜੀ, ਹਰੇਕ ਚੀਜ਼ ਬੋਰਡ ਲੱਗੇ ਆ ਵੀ ਕਿੰਨੀ ਲਿਮਟ ਹੈ, ਪਰ ਜਿਹੜੀ ਮੇਰੇ ਮੁਤਾਬਕ ਹੈ, ਮੈਂ ਕਹਿੰਦਾ ਜਿਹੜੀਆਂ ਹੈਵੀ ਗੱਡੀਆਂ ਨੇ, ਜਿਵੇਂ ਸਕਾਰਪੀਓ ਹੋ ਗਈ, ਇਨੋਵਾ ਹੋ ਗਈ, ਫੋਰਚੂਨਰ ਹੋ ਗਈ, ਵੱਡੀਆਂ ਗੱਡੀਆਂ ਨੇ, ਉਹਨਾਂ ਦੀ 90 ਤੋਂ ਵੱਧ ਸਪੀਡ ਨਹੀਂ ਚਾਹੀਦੀ। ਜਿਹੜੀਆਂ ਛੋਟੀਆਂ ਕਾਰਾਂ ਨੇ ਉਹਨਾਂ ਦੀ 70 ਤੋਂ ਵੱਧ ਨਹੀਂ ਚਾਹੀਦੀ, ਬੱਸਾਂ ਦੀ ਵੀ 70 ਤੋਂ ਵੱਧ ਨਹੀਂ ਚਾਹੀਦੀ, ਜਿਹੜੇ ਲੋਡ ਵਾਲੇ ਟਰੱਕ ਹੈ ਉਹਨਾਂ ਦੀ 60 ਤੋਂ ਵੱਧ ਨਹੀਂ ਚਾਹੀਦੀ।
ਬਿਲਕੁਲ, ਇਹ ਸਨ ਕੇਵਲ ਸਿੰਘ ਭੇਖਾ, ਟ੍ਰੈਫਿਕ ਐਜੂਕੇਸ਼ਨ ਸੈੱਲ ਜ਼ਿਲ੍ਹਾ ਮੋਗਾ ਦੇ ਇੰਚਾਰਜ ਨੇ, ਜਿਨ੍ਹਾਂ ਨੇ ਵਿਸਤਾਰ ਦੇ ਨਾਲ ਦੱਸਿਆ ਕਿ ਸਰਕਾਰ ਵੱਲੋਂ ਜਿਹੜਾ ਸਲੇਸ਼ਰ ਫੰਡ ਆਉਂਦਾ, ਜਿਹੜੇ ਵਿਅਕਤੀਆਂ ਦੇ ਰੋਡ ਐਕਸੀਡੈਂਟ ਹੁੰਦੇ ਨੇ, ਅਣਪਛਾਤੇ ਵਹੀਕਲਾਂ ਦੇ ਨਾਲ ਮੌਤ ਹੁੰਦੀ ਹੈ ਜਾਂ ਫਿਰ ਉਹ ਜ਼ਖਮੀ ਹੁੰਦੇ ਨੇ, ਤਾਂ ਉਹਨਾਂ ਦੋਨਾਂ ਜਿਹੜੇ ਰੋਡ ਐਕਸੀਡੈਂਟਾਂ ਤੇ ਜਿਹੜੇ ਫੰਡ ਜਿਹੜਾ ਉਹ ਮੁਹੱਈਆ ਕੀਤਾ ਜਾਂਦਾ ਹੈ, ਜਿਹੜੇ ਕੋਰਟ ਵੱਲੋਂ ਜਿਹੜਾ ਵਕੀਲ ਕਰਕੇ ਜਿਹੜਾ ਇਹ ਫੰਡ ਲਿਆ ਜਾ ਸਕਦਾ ਹੈ। ਕੈਮਰਾਮੈਨ ਨਿਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.